ਕਾਰਵਾਈ ਹੋਣ ਦੇ ਬਾਅਦ ਵੀ harmeet pathanmajra ਬੇਬਾਕੀ ਨਾਲ ਆਪਣੀ ਹੀ ਪਾਰਟੀ ਦੇ ਖਿਲਾਫ ਬੋਲਦੇ ਨਜ਼ਰ ਆਉਂਦੇ ਨੇ। ਹੁਣ ਉਹਨਾਂ ਨੇ ਤਾਂ ਆਪਣੀ ਪਾਰਟੀ ਖਿਲਾਫ ਜਾ ਕੇ ਅਕਾਲੀ ਦਲ ਦੀ ਉਮੀਦਵਾਰ ਦੀ ਧੀ ਦੇ ਹੱਕ 'ਚ ਵੱਡਾ ਬਿਆਨ ਦੇ ਦਿੱਤਾ ਹੈ। harmeet pathanmajra ਨੇ ਇਸ ਸੰਬੰਧੀ ਸੋਸ਼ਲ ਮੀਡੀਆ ਤੇ ਪੋਸਟ ਸ਼ੇਅਰ ਕੀਤੀ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦਾ ਇਹ ਇਤਿਹਾਸ ਰਿਹਾ ਹੈ ਕਿ ਪੰਜਾਬੀਆਂ ਨੇ ਹਮੇਸ਼ਾ ਹੀ ਧੀਆਂ ਦੇ ਮਾਮਲੇ 'ਚ ਕਦੇ ਕਿਸੇ ਨਾਲ ਧੱਕਾ ਨਹੀਂ ਹੋਣ ਦਿੱਤਾ। ਕਿਸੇ ਵਕਤ ਸਿੱਖ ਯੋਧੇ ਨਾਦਰ ਸ਼ਾਹ ਵਰਗੇ ਜ਼ੁਲਮੀਆਂ ਖਿਲਾਫ ਤੇਗ ਵਾਹ ਕੇ ਪੰਜਾਬ ਦੀਆਂ ਧੀਆਂ ਛੁਡਾਉਂਦੇ ਰਹੇ ਤੇ ਅੱਜ ਦਿੱਲੀ ਦੇ ਕੁਝ ਨੇਤਾਵਾਂ ਦੇ ਇਸ਼ਾਰੇ ਤੇ ਪੰਜਾਬ ਪੁਲਿਸ ਦੇ ਕੁਝ ਅਧਿਕਾਰੀ ਇਹੋ ਕੁਝ ਕਰ ਰਹੇ ਨੇ। ਪਰ ਮਾਣਯੋਗ ਅਦਾਲਤ ਨੇ ਕੰਚਨਪ੍ਰੀਤ ਨੂੰ ਰਿਹਾ ਕਰਕੇ ਇਹ ਸਪਸ਼ਟ ਕਰ ਦਿੱਤਾ ਹੈ ਕਿ ਜੇਕਰ ਪੁਲਿਸ ਜਾਂ ਸਰਕਾਰ ਧੱਕਾ ਕਰੇਗੀ ਤਾਂ ਉਸ ਖਿਲਾਫ ਮਾਣਯੋਗ ਅਦਾਲਤਾਂ ਸਖਤ ਐਕਸ਼ਨ ਲੈਣਗੀਆਂ। ਮੈਂ ਵੀ ਕੁਝ ਸਮਾਂ ਪਹਿਲਾਂ ਕੁਝ ਅਫਸਰਾਂ ਤੇ ਦਿੱਲੀ ਦੇ ਨੇਤਾਵਾਂ ਦੀ ਧੱਕੇਸ਼ਾਹੀ ਖਿਲਾਫ ਪੰਜਾਬ ਦੇ ਹੱਕ 'ਚ, ਪੰਜਾਬ ਦੇ ਲੋਕਾਂ ਦੇ ਹੱਕ 'ਚ ਆਵਾਜ਼ ਬੁਲੰਦ ਕੀਤੀ, ਜਿਹੜੇ ਕਿ ਅੱਜ ਵੀ ਜਾਰੀ ਹੈ। ਸਾਰਾ ਪੰਜਾਬ ਗਵਾਹ ਹੈ ਕਿ ਮੇਰੇ ਤੇ ਮੇਰੇ ਪਰਿਵਾਰ ਤੇ ਵੀ ਇਸੇ ਤਰ੍ਹਾਂ ਧੱਕੇਸ਼ਾਹੀ ਦੇ ਨਾਲ ਗਲਤ ਕੇਸ ਦਰਜ ਕੀਤੇ ਗਏ ਤੇ ਮੇਰੀ ਸੁਪਤਨੀ ਤੇ ਪਰਿਵਾਰ ਨੂੰ ਲਗਾਤਾਰ ਤੰਗ ਪਰੇਸ਼ਾਨ ਕੀਤਾ ਗਿਆ। ਉਸ ਵਕਤ ਵੀ ਇਨਸਾਨੀਅਤ ਨੂੰ ਅੱਗੇ ਰੱਖਣ ਵਾਲੇ ਸੱਜਣਾ ਨੇ ਮੇਰੇ ਪਰਿਵਾਰ ਦੇ ਹੱਕ 'ਚ ਹਾਂ ਦਾ ਨਾਅਰਾ ਮਾਰਿਆ। ਪੰਜਾਬੀਆਂ ਦਾ ਇਹ ਸੁਭਾਅ ਹੈ, ਇਹ ਧੱਕਾ ਨਹੀਂ ਸਹਿੰਦੇ। ਇਹ ਹੁਣ ਦਿੱਲੀ ਦੇ ਕੁਝ ਆਪ ਨੇਤਾਵਾਂ ਨੂੰ ਸਮਝ ਲੈਣਾ ਚਾਹੀਦਾ ਹੈ। ਸਮਾਂ ਆ ਰਿਹਾ ਇਹਨਾਂ ਧੱਕੇਸ਼ਾਹੀਆਂ ਦਾ ਪੰਜਾਬੀ ਨਿਆਉਂਦਾ 10 ਗੁਣਾ ਵੱਧ ਕਰਕੇ ਮੋੜਦੇ ਨੇ। ਜਿਨ੍ਹਾਂ ਨੇਤਾਵਾਂ ਨੇ ਕੰਚਨਪ੍ਰੀਤ ਨੂੰ ਇੱਕ ਗੈਂਗਸਟਰ ਦੀ ਪਤਨੀ ਤੇ ਗੈਂਗਸਟਰ ਦੇ ਪਰਿਵਾਰ ਦਾ ਮੈਂਬਰ ਹੋਣ ਦੀ ਦੁਹਾਈ ਦਿੱਤੀ, ਹੁਣ ਇਹ ਮਾਣਯੋਗ ਅਦਾਲਤ ਦੇ ਫੈਸਲੇ ਤੋਂ ਬਾਅਦ ਉਹਨਾਂ ਨੂੰ ਵੀ ਡੁੱਬ ਕੇ ਮਰ ਜਾਣਾ ਚਾਹੀਦਾ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਅੱਜ ਜਾਗਣ ਦਾ ਵੇਲਾ ਹੈ, ਆਓ ਧੱਕਾ ਕਰਨ ਵਾਲਿਆਂ ਦਾ ਮੂੰਹ ਤੋੜ ਜਵਾਬ ਦਈਏ। ਕਾਰਵਾਈ ਹੋਣ ਦੇ ਬਾਅਦ ਵੀ harmeet pathanmajra ਬੇਬਾਕੀ ਨਾਲ ਆਪਣੀ ਹੀ ਪਾਰਟੀ ਦੇ ਖਿਲਾਫ ਬੋਲਦੇ ਨਜ਼ਰ ਆਉਂਦੇ ਨੇ। ਹੁਣ ਉਹਨਾਂ ਨੇ ਤਾਂ ਆਪਣੀ ਪਾਰਟੀ ਖਿਲਾਫ ਜਾ ਕੇ ਅਕਾਲੀ ਦਲ ਦੀ ਉਮੀਦਵਾਰ ਦੀ ਧੀ ਦੇ ਹੱਕ 'ਚ ਵੱਡਾ ਬਿਆਨ ਦੇ ਦਿੱਤਾ ਹੈ। harmeet pathanmajra ਨੇ ਇਸ ਸੰਬੰਧੀ ਸੋਸ਼ਲ ਮੀਡੀਆ ਤੇ ਪੋਸਟ ਸ਼ੇਅਰ ਕੀਤੀ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦਾ ਇਹ ਇਤਿਹਾਸ ਰਿਹਾ ਹੈ ਕਿ ਪੰਜਾਬੀਆਂ ਨੇ ਹਮੇਸ਼ਾ ਹੀ ਧੀਆਂ ਦੇ ਮਾਮਲੇ 'ਚ ਕਦੇ ਕਿਸੇ ਨਾਲ ਧੱਕਾ ਨਹੀਂ ਹੋਣ ਦਿੱਤਾ। ਕਿਸੇ ਵਕਤ ਸਿੱਖ ਯੋਧੇ ਨਾਦਰ ਸ਼ਾਹ ਵਰਗੇ ਜ਼ੁਲਮੀਆਂ ਖਿਲਾਫ ਤੇਗ ਵਾਹ ਕੇ ਪੰਜਾਬ ਦੀਆਂ ਧੀਆਂ ਛੁਡਾਉਂਦੇ ਰਹੇ ਤੇ ਅੱਜ ਦਿੱਲੀ ਦੇ ਕੁਝ ਨੇਤਾਵਾਂ ਦੇ ਇਸ਼ਾਰੇ ਤੇ ਪੰਜਾਬ ਪੁਲਿਸ ਦੇ ਕੁਝ ਅਧਿਕਾਰੀ ਇਹੋ ਕੁਝ ਕਰ ਰਹੇ ਨੇ। ਪਰ ਮਾਣਯੋਗ ਅਦਾਲਤ ਨੇ ਕੰਚਨਪ੍ਰੀਤ ਨੂੰ ਰਿਹਾ ਕਰਕੇ ਇਹ ਸਪਸ਼ਟ ਕਰ ਦਿੱਤਾ ਹੈ ਕਿ ਜੇਕਰ ਪੁਲਿਸ ਜਾਂ ਸਰਕਾਰ ਧੱਕਾ ਕਰੇਗੀ ਤਾਂ ਉਸ ਖਿਲਾਫ ਮਾਣਯੋਗ ਅਦਾਲਤਾਂ ਸਖਤ ਐਕਸ਼ਨ ਲੈਣਗੀਆਂ। ਮੈਂ ਵੀ ਕੁਝ ਸਮਾਂ ਪਹਿਲਾਂ ਕੁਝ ਅਫਸਰਾਂ ਤੇ ਦਿੱਲੀ ਦੇ ਨੇਤਾਵਾਂ ਦੀ ਧੱਕੇਸ਼ਾਹੀ ਖਿਲਾਫ ਪੰਜਾਬ ਦੇ ਹੱਕ 'ਚ, ਪੰਜਾਬ ਦੇ ਲੋਕਾਂ ਦੇ ਹੱਕ 'ਚ ਆਵਾਜ਼ ਬੁਲੰਦ ਕੀਤੀ, ਜਿਹੜੇ ਕਿ ਅੱਜ ਵੀ ਜਾਰੀ ਹੈ। ਸਾਰਾ ਪੰਜਾਬ ਗਵਾਹ ਹੈ ਕਿ ਮੇਰੇ ਤੇ ਮੇਰੇ ਪਰਿਵਾਰ ਤੇ ਵੀ ਇਸੇ ਤਰ੍ਹਾਂ ਧੱਕੇਸ਼ਾਹੀ ਦੇ ਨਾਲ ਗਲਤ ਕੇਸ ਦਰਜ ਕੀਤੇ ਗਏ ਤੇ ਮੇਰੀ ਸੁਪਤਨੀ ਤੇ ਪਰਿਵਾਰ ਨੂੰ ਲਗਾਤਾਰ ਤੰਗ ਪਰੇਸ਼ਾਨ ਕੀਤਾ ਗਿਆ। ਉਸ ਵਕਤ ਵੀ ਇਨਸਾਨੀਅਤ ਨੂੰ ਅੱਗੇ ਰੱਖਣ ਵਾਲੇ ਸੱਜਣਾ ਨੇ ਮੇਰੇ ਪਰਿਵਾਰ ਦੇ ਹੱਕ 'ਚ ਹਾਂ ਦਾ ਨਾਅਰਾ ਮਾਰਿਆ। ਪੰਜਾਬੀਆਂ ਦਾ ਇਹ ਸੁਭਾਅ ਹੈ, ਇਹ ਧੱਕਾ ਨਹੀਂ ਸਹਿੰਦੇ। ਇਹ ਹੁਣ ਦਿੱਲੀ ਦੇ ਕੁਝ ਆਪ ਨੇਤਾਵਾਂ ਨੂੰ ਸਮਝ ਲੈਣਾ ਚਾਹੀਦਾ ਹੈ। ਸਮਾਂ ਆ ਰਿਹਾ ਇਹਨਾਂ ਧੱਕੇਸ਼ਾਹੀਆਂ ਦਾ ਪੰਜਾਬੀ ਨਿਆਉਂਦਾ 10 ਗੁਣਾ ਵੱਧ ਕਰਕੇ ਮੋੜਦੇ ਨੇ। ਜਿਨ੍ਹਾਂ ਨੇਤਾਵਾਂ ਨੇ ਕੰਚਨਪ੍ਰੀਤ ਨੂੰ ਇੱਕ ਗੈਂਗਸਟਰ ਦੀ ਪਤਨੀ ਤੇ ਗੈਂਗਸਟਰ ਦੇ ਪਰਿਵਾਰ ਦਾ ਮੈਂਬਰ ਹੋਣ ਦੀ ਦੁਹਾਈ ਦਿੱਤੀ, ਹੁਣ ਮਾਣਯੋਗ ਅਦਾਲਤ ਦੇ ਫੈਸਲੇ ਤੋਂ ਬਾਅਦ ਉਹਨਾਂ ਨੂੰ ਵੀ ਡੁੱਬ ਕੇ ਮਰ ਜਾਣਾ ਚਾਹੀਦਾ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਅੱਜ ਜਾਗਣ ਦਾ ਵੇਲਾ ਹੈ, ਆਓ ਧੱਕਾ ਕਰਨ ਵਾਲਿਆਂ ਦਾ ਮੂੰਹ ਤੋੜ ਜਵਾਬ ਦਈਏ।